ਮਾਪਿਆਂ ਦੀ लाड़ਲੀ ਧੀ ਘਰ ਤੋਂ ਕਿੱਥੇ ਚਲੀ ਗਈ ਅਤੇ ਉਸ ਤੋਂ ਬਾਅਦ ਮੁੰਡੇ ਦਾ ਫੋਨ ਆਂਦਾ ਹੈ ਕਿ ਅਸੀਂ ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾ ਦਿੱਤਾ ਗਿਆ। ਮਾਂ ਦਾ ਕਹਿਣਾ ਹੈ ਕਿ ਜਿਸ ਮੁੰਡੇ ਤੇ ਉਸ ਨੂੰ ਸ਼ੱਕ ਸੀ ਜਿਸ ਦੇ ਨਾਲ ਉਸਦੀ ਧੀ ਦੀ ਦੋਸਤੀ ਸੀ ਉਸ ਨੂੰ ਜਦੋਂ ਪੁੱਛਿਆ ਗਿਆ ਸੀ ਕਿ ਕੁੜੀ ਕਿੱਥੇ ਹੈ ਪਹਿਲਾਂ ਉਸ ਨੇ ਮਨ੍ਹਾ ਕਰ ਦਿੱਤਾ ਬਾਅਦ ਵਿੱਚ ਬੈਕ ਕਾਲ ਕਰਕੇ ਦੱਸਦਾ ਹੈ ਕਿ ਉਹ ਉਹ ਅਤੇ ਉਸਦੀ ਮਾਂ ਦੇ ਵੱਲੋਂ ਹੀ ਧੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਬੜਾ ਹੀ ਪੇਚ ਦਾ ਮਾਪਲਾ ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਪੜਤਾਲ ਕੀਤੀ ਅਤੇ ਕੀ ਕੁਝ ਸਾਹਮਣੇ ਆਇਆ ਆਉ ਜਾਣਦੇ ਹਾਂ ਕੁਲਜੀਤਪੁਰ ਹਾਂਜੀ ਕੁਲਜੀਤਪੁਰ ਪੰਜ ਕੀ ਗੱਲ ਤੁਹਾਡੀ ਬੇਟੀ ਨਾਲ ਇਨਸਿਡੈਂਟ ਹੋਇਆ ਪਤਾ ਨਹੀਂ ਪਾਜੀ ਮੈਨੂੰ ਤੇ ਦੱਸ ਕੇ ਨਹੀਂ ਕੀਤਾ ਹੋ ਮੈਨੂੰ ਜਿੱਦਣ ਗਈ ਆ ਤੇ ਸਾਢੇ 3 ਵਜੇ ਉਸੇ ਮੁੰਡੇ ਨੇ ਮੈਨੂੰ ਫੋਨ ਕੀਤਾ ਵਾ ਵੀ ਅਭੀ ਨਿਆ ਗੱਲ ਬਣੀ ਆ ਹਾਂਜੀ ਪੰਜੀ ਪਤਾ ਨਹੀਂ ਪਾਜੀ ਮੈਨੂੰ ਕਿ ਤੈਨੂੰ ਸੱਦਿਆ ਵਾ ਤੇ 10 ਕਿ ਨਹੀਂ ਗਈ। ਪਹਿਲੀ ਤੁਹਾਡੀ ਬੇਟੀ ਦਾ ਕੀ ਨਾਮ ਸੀ ਔਰ ਉਹ ਮੁੰਡਾ ਕੌਣ ਸੀ ਨੇ ਸੱਦਿਆ? ਸਮਾਈ ਪ੍ਰੀਤਪੁਰ ਮੇਰੀ ਬੇਟੀ ਦਾ ਨਾਮ ਸੀ ਤੇ ਕਪੀਰ ਸਿੰਘ ਜੰਡਿਆਲੇ ਤੋਂ ਮੁੰਡਾ। ਕੌਣ ਹੈ? ਸੁਖਪੀਰ ਸਿੰਘ। ਕੀ ਕੰਮ ਕਰਦਾ ਹੈ? ਦੁਕਾਨ ਤੇ ਲੱਗਾ ਕਰਿਆਨੇ ਦੀ। ਅੱਛਾ ਤੁਹਾਡੀ ਬੇਟੀ ਨਾਲ ਕੀ ਰਿਸ਼ਤਾ ਸੀ ਦਾ? ਉਹਦੇ ਰਿਲੇਸ਼ਨਸ਼ਿਪ ਸੀਗਾ। ਅੱਛਾ। ਤਾਂ ਕੀ ਕੀ ਗੱਲਬਾਤ ਹੋਈ ਬਾਅਦ? ਪਤਾ ਨਹੀਂ ਬਾਜੀ ਉਹਨੇ ਹੀ ਫੋਨ ਕਰਕੇ ਸੱਦਿਆ ਇਹਨੂੰ। ਇਹਨੇ ਕੁੜੀਆਂ ਕੁੜੀਆਂ ਨੇ ਮੈਨੂੰ ਦੱਸਿਆ ਵੀ ਐ। ਤੇ ਮੈਂ ਲਿਖ ਕੇ ਹੋ ਰਹੀ ਫ ਗਈ ਉਹਦੇ ਨਾਲ ਹੀ ਆ ਕੇ ਉਹ ਮੁੰਡੇ ਨੂੰ ਮੈਂ ਫੋਨ ਕੀਤਾ ਮੁੰਡਾ ਤਾਂ ਮੇਰੇ ਨਾਲ ਨਹੀਂ ਆ ਤੇ ਮੁੜ ਕੇ ਉਸੇ ਮੁੰਡੇ ਨੇ ਉਸੇ ਵਕਤ ਮੈਨੂੰ ਫੋਨ ਕੀਤਾ ਵੀ ਆ ਵੀ ਆ ਗੱਲ ਹੋਈ ਆ ਤੁਸੀਂ ਉਹਨੇ ਮੈਂ ਹੋਟਿਆ ਨੂੰ ਦਾਖਲ ਕਰਾਇਆ ਹੋਏ ਤੇ ਇੱਥੇ ਆ ਜਾਓ ਤੁਸੀਂ ਇਹ ਦਵਾਈ ਖਾ ਲਈ ਆ ਦਵਾਈ ਕਿਹੜੀ ਵੱਲੋਂ ਖਾ ਲਈ ਤੁਹਾਨੂੰ ਪਤਾ ਲੱਗਾ ਨਹੀਂ ਪਹਿਲਾਂ ਨੇ ਸੱਤਿਆ ਚਾਹ ਕਹਿੰਦਾ ਰਿਹਾ ਵੀ ਮੈਂ ਵਿਆਹ ਕਰਾਉਣਾ ਹੋਰ ਕਹਿੰਦਾ ਚਲੋ ਆਪਾਂ ਜਲਦੀ ਪਲੈਨਿੰਗ ਵਿੱਚ ਹੋਵੇ ਇੰਨਾ ਨਹੀਂ ਮੈਨੂੰ ਪਤਾ ਪਾ। ਮਾ ਵੀ ਨਾਲ ਆਏ ਹਸਪੀਟਲ ਉੱਥੇ ਉਹਨਾਂ ਦਾਖਲ ਕਰਵਾਇਆ ਵਾ ਸਾਡੇ ਜਾਂਦੇ। ਕਟੋਨੀ ਵਾਲੇ ਇੰਨੇ ਵੀ ਦੱਸਿਆ ਹਨ। ਤੁਸੀਂ ਪੁਲਿਸ ਪ੍ਰੈਸ਼ਰ ਕੰਪਲੇਂਟ ਕੀਤੀ ਕੋਈ? ਉਹ ਤੋਂ ਤੇ ਨਹੀਂ ਕੀਤੀ ਪਾਜੀ ਹੁਣ ਕੀਤੀ ਹੈ। ਤੇ ਤੁਸੀਂ ਹੁਣ ਕੀ ਮੰਗ ਕਰਦੇ ਕਰ? ਮੇਰੀ ਬੇਟੀ ਨੂੰ ਇਨਸਾਫ ਹੋ ਜਾਏਗਾ। ਮੇਰੀ ਬੇਟੀ ਨੂੰ ਨਾ ਪਾਲ ਕੇ। ਤੁਮ ਸ਼ੱਕਾ ਵੀ ਇਹਨਾਂ ਨੇ ਮਾਰੀ ਆ ਕੁਝ ਦੇਖੀ। ਪੂਰਾ ਸ਼ੱਕ ਇਹਨਾਂ ਤੇ ਆ। ਉਹ ਰੋ ਕਿਤੇ ਭਾਗੀ ਹੋਰ ਨਹੀਂ ਕਿਤੇ ਜਾ ਸਕਦੀ ਉਹਦੀ ਮਾਂ ਦਾ ਕੀ ਨਾਮ ਮੁੰਡੇ ਦੀ ਕਵਲਜੀਤ ਕੌਰ ਤੇ ਉਹਦੇ ਪਿਓ ਦਾ ਨਾਮ ਕੁਲਜੀਤ ਸਿੰਘ ਕੀ ਕੰਮ ਕਰਦਾ ਉਹ ਉਹਦਾ ਮਤਲਬ ਆਮਲ ਬਾਈ ਚੁੱਕਦਾਵੇਂ ਕਿੱਥੋਂ ਰਹਿਣ ਵਾਲੇ ਨੇ ਚਿੰਦਿਆਲਾਂ ਦੇ ਜੀ ਜਦੋਂ ਨਾਮ ਜੋਗਾ ਸਿੰਘ ਜੀ ਦੇ ਜੋਗਾ ਸਿੰਘ ਜੀ ਕੀ ਗੱਲ ਹੋਈ ਤੁਹਾਡੀ ਬੇਟੀ ਮੇਰੀ ਬੇਟੀ ਨੂੰ ਇਹਨੇ ਮੁੰਡੇ ਨੇ ਸੱਧਿਆ ਜੀਤ ਦੇ ਲਾਂਗੇ ਇਹਦੀ ਨਾਲ ਮਾਂ ਆਈ ਆ ਇਹਨਾਂ ਨੇ ਉਹਨੂੰ ਪਹਿਲਾਂ ਦਵਾਈ ਖਵਾ ਕੇ ਤੇ ਮੁੜ ਕੇ ਆਪੇ ਇਹ ਸਾਲ ਦਾ ਹੋ ਪਰਾਏ ਆ ਤੇ ਜਿੱਥੋਂ ਇਹਨਾਂ ਨੇ ਚੁੱਕਿਆ ਵਾ ਉਥੋਂ ਦੇ ਲੋਕ ਸਾਨੂੰ ਦੱਸਣ ਦੇ ਆ ਕਿ ਇਹ ਆਂਦੀ ਸੀ ਵੀ ਮੇਰੀ ਇਹ ਕੁੜੀ ਆ ਤੇ ਆਇਆ ਦਾ ਭਰਾ ਵਾ ਇਹ ਲੜਕੇ ਆ ਆ ਗਈ ਆ ਤੇ ਇਹ ਕਿਹੜਾ ਕਿਹੜਾ ਮੁੰਡਾ ਸੀ ਕੀ ਨਾਂ ਸੀ ਉਹਦਾ ਉਹਦਾ ਨਾਂ ਸੀ ਸੁਖ ਸੁਖ ਸੁਖਰੀ ਕਿਥੋਂ ਰਹਿਣ ਵਾਲਾ ਜੱਡੇ ਵਾਲੇ ਦੇ ਰਹਿਣ ਵਾਲਾ ਸ਼ਾਇਦ ਕੀ ਗੱਲ ਸੀ ਉਹ ਔਰ ਇਹਦੇ ਨਾਲ ਕਿਤੇ ਚੱਲਦਾ ਸੀ ਪਿਆਰ ਚੱਲਦਾ ਸੀ ਇਹਨਾਂ ਦਾ ਇਹਨਾਂ ਨੇ ਮਤਲਬ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਵਿਆਹ ਕਰਾ ਇਹਦੇ ਤਿੰਨ ਭੈਣ ਭਰਾ ਵਿਆਹ ਆਉਣ ਵਾਲੇ ਆ ਤੇ ਇਹਨਾਂ ਨੇ ਮੜਕੇ ਰਲ ਕੇ ਤੇ ਸ਼ਾਦੀ ਚ ਖੇਧੀ ਸਾਡੀ ਬੇਟੀ ਦਾ ਕੀ ਨਾਮ ਜੀ ਕਿੰਨੀ ਉਮਰ ਸੀ ਮੇਰੀ ਬੇਟੀ ਦਾ ਨਾਮ ਜੇ ਸਮੈਲਪ੍ਰੀਤ ਹਾਂਜੀ ਸਮੈਲਪ੍ਰੀਤ ਅੱਛਾ ਕਿੰਨੀ ਉਮਰ ਸੀ 15 ਸਾਲ ਦੀ ਅੱਛਾ ਤੇ ਇਹੜਾ ਮੁੰਡਾ ਕੀ ਕੰਮ ਕਰਦਾ ਇਹ ਮੁੰਡਾ ਜੀ ਪੜਦਾ ਵਾ ਤੇ ਉਤਰਾ પાર્ਟ ਟਾਈਮ ਦੁਕਾਨ ਤੇ ਕੰਮ ਕਰਦਾ ਕਿਆਨੇ ਦੀ ਦੁਨੀਆ ਦੀ ਦੁਕਾਨ ਤੇ ਇਹਦੇ ਪਿਓ ਦਾ ਕੀ ਨਾਮ ਇਹਦੇ ਪਿਓ ਦਾ ਨਾਮ ਜੇ ਕੁਲਜੀਤ ਸਿੰਘ ਜੇ ਮੈਨੂੰ ਇੱਕ ਤਰ੍ਹਾਂ ਪਤਾ ਨਹੀਂ ਜੀ ਇਹ ਨਾ ਹੈਗਾ ਤੇ ਵੇ ਵੇ ਫੋਮਰੀ ਨੂੰ ਸਾਰਾ ਪੜਦਾ ਨਾਵਾ ਤੁਹਾਡੀ ਬੇਟੀ ਨੂੰ ਕੀ ਕਹਿ ਕੇ ਲੈ ਕੇ ਗਈ ਸੀ ਇਹ ਕੁਛ ਨਹੀਂ ਸਾਡੀ ਬੇਟੀ ਘਰੋਂ ਚਲ ਗਈ ਆ ਤੇ ਇਹਨੇ ਮੁੰਡੇ ਨੇ ਹੀ ਸਾਨੂੰ ਫੋਨ ਕੀਤਾ ਵਾ ਕਿ ਇਹਨੇ ਮੰਮੀ ਇਹਨੇ ਦਵਾਈ ਖਾ ਲਈ ਆ ਮੈਂ ਦਿਹਾੜੀ ਤੇ ਲੱਗਾ ਮਿਸਤਰੀਆ ਮਗਰ ਮੇਰੀ ਘਾੜੀ ਨੇ ਆਣ ਕੇ ਮੈਨੂੰ ਦੱਸਿਆ ਕਿ ਇਹਕਰਾਨ ਨੇ ਦਵਾਈ ਖਾ ਲਈ ਆ ਤੇ ਮੈਨੂੰ ਸੁਖ ਨੇ ਫੋਨ ਕੀਤਾ ਵਾ ਸੁਖ ਸੁਖਵੀਰ ਨੇ ਕਿ ਇਹਨੇ ਮੰਮੀ ਦਵਾਈ ਖਾ ਲਈ ਤੇ ਉੱਥੇ ਆਂਦੇ ਆ ਵੀ ਅਹੀਂ ਉੱਥੇ ਹੈ ਨਹੀਂ ਆ ਉਥੋਂ ਵਾਲੇ ਬੰਦੇ ਸਾਰੇ ਸਾਨੂੰ ਹੁਣ ਦੱਸਣਗੇ ਆ ਕਿ ਇਹ ਦਾਖਲ ਕਰਾ ਕੇ ਗਏ ਆ ਤੇ ਜਿੱਥੋਂ ਇਹਨਾਂ ਚੁੱਕਿਆ ਵਾ ਨੂੰ ਉਥੇ ਇਹਨਾਂ ਨੇ ਇਹ ਕਿਹੜੀ ਜਗ੍ਹਾ ਦਾਖਲ ਕਰਾ ਗਏ ਸੀ ਇਹ ਹੋਟੀ ਗੁਰੂ ਰਾਮਦਾਸ ਅੱਛਾ ਤੇ ਤੁਸੀਂ ਹੁਣ ਕੀ ਮੰਗ ਕਰਦੇ ਪੁਲਿਸ ਸਟੇਸ਼ਨ ਤੋਂ ਅਸੀਂ ਹੁਣ ਮੰਗ ਕਰਦੇ ਆ ਇਹੋ ਜੀ ਮੇਰੇ ਮੈਨੂੰ ਅਨੁਸਾਰ ਦਵਾਇਆ ਜਾਵੇ ਮਿੰਦਰ ਜੀ ਪੁਲਿਸ ਕੋ ਕਾਰਵਾਈ ਕਰ ਰਹੀ ਆ ਹਾਂਜੀ ਪੁਲਿਸ ਕੋ ਕਾਰਵਾਈ ਕਰ ਰਹੀ ਆ ਹਾਂਜੀ ਪੁਲਿਸ ਕੋ ਗਏ ਹਾਂ ਜੀ ਤੇ ਉਹਨਾਂ ਨੇ ਕਿਹਾ ਜੀ ਯਾਰ ਰਿਪੋਰਟ ਆਊਗੀ ਤੇ ਫੇਰੇ ਟੰਡੀਗੜੋਂ ਆਏ 6 ਮਹੀਨੇ ਲੱਗ ਜਾਣਾ ਤੇ ਵੱਧ ਟਾਈਮ ਨੂੰ ਲੱਗ ਸਕਦਾ ਮਹੀਨਾ ਵੀ ਲੱਗ ਸਕਦਾ ਮੁੰਡੇ ਨੂੰ ਮੁੰਡੇ ਨੂੰ ਅਰੈਸਟ ਕੀਤਾ ਸੀ ਪੁਲਿਸ ਨੇ ਫੜਿਆ ਸੀ ਨਵੀਂ ਪਿੰਡ ਵਾਲੀ ਨਵੀਂ ਪਿੰਡ ਵਾਲੀ ਪੁਲਿਸ ਨੇ ਫੜਿਆ ਸੀ ਜਿਹੜੇ ਬਿਆਨ ਲੈਣ ਆਏ ਸੀ ਉਹਨਾਂ ਨੂੰ ਜਦੋਂ ਅਸੀਂ ਦੁਬਾਰੇ ਫੋਨ ਕੀਤਾ ਵੀ ਇਹਨਾਂ ਨੂੰ ਜਾਣ ਨਾ ਦਿਓ ਇਹ ਹੁਣ ਸਾਨੂੰ ਫਸਾ ਕੇ ਤੇ ਚਲ ਗਏ ਆ ਤੇ ਇਹਨਾਂ ਨੇ ਮੁੰਕੇ ਉਹਨਾਂ ਨੇ ਚੌਂਕੀ ਵਾਲਿਆਂ ਕੋਲ ਆ ਕੇ ਆ ਕਿ ਇਹ ਮੁੰਡੇ ਨੂੰ ਅਸੀਂ ਫੜ ਕੇ ਰੱਖਿਆ ਹੋਇਆ ਇੱਥੇ ਤੇ ਅਸੀਂ ਜਦੋਂ ਗਏ ਆ ਚੌਂਕੀ ਉਹਨਾਂ ਨੇ ਮੁੰਡਾ ਉਦੋਂ ਕੱਲ ਥਾ ਤੁਸੀਂ ਹੁਣ ਕੀ ਮੰਗ ਕਰਦੇ ਜੀ ਅਸੀਂ ਹੁਣ ਇਹੋ ਮੰਗ ਕਰਦੇ ਆ ਵੀ ਸਾਨੂੰ ਪਾਜੀ ਆਪਣਾ ਇਨਸਾਫ ਦਿੱਤਾ ਜਾਵੇ ਸਾਡੀ ਬੇਟੀ ਵਿਚਾਰੀ ਨਵਾਲਿਕੀ 15 ਸਾਲਾਂ ਦੀ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਇਸ ਵਾਰ ਵੀ ਮੈਂ ਇੰਸਪੈਕਟਰ ਹੋਜੀ ਦਾ ਐਸਐਸਓ ਤੁਹਾਨੂੰ ਮੈਂ 11 ਤਰੀਕ ਨੂੰ 12 ਤਰੀਕ ਨੂੰ ਆਪਣੇ ਸਾਹਮਣੇ ਆਇਆ ਸੀਗਾ ਚੋਕਿੰਗ ਚਾਰजेस ਬੀਸ ਨਹੀਂ ਸੋਈਆਂ ਮਿਲੋ ਕਹਿੰਦਾ ਸੀਗਾ ਵੀ ਨਹੀਂ ਗੁਰੂ ਰਾਮ ਦਾਸ ਹਸਪਤਾਲ ਇਕ ਲੜਕੀ ਆ ਜਿਹੜੀ 16 ਸਾਲ ਦੀ ਬਾਗ ਦਵਾਈ ਜਿੱਥੇ ਮੈਂ ਆਪਣੀ ਪੁਲਿਸ ਪਾਰਟੀ ਸੰਦੇਗ ਅੱਜ ਆਇਆ ਬਣਾ ਲਈ ਫਿਰ ਜਿਸਲੀਸ਼ਨ ਸੁਨੇ ਚੋਂ ਚ ਪਹੁੰਚੇ ਸੀਗਾ ਉੱਥੇ तकरीबन 12-13 ਬੀਬੀਆਂ ਦਾ ਇਕੱਠ ਸੀ ਜੀਆਂ ਉੱਥੇ ਜੁਫ ਜਲਾਦ ਵੀ ਖੜੇ ਸਨ ਕਾਫੀ 14-15 ਬੰਦੇ ਦੇਹਦਾਰ ਨੇ ਅੱਖ ਸਿੰਘ ਸੀ ਲੋਜ ਰਹੇ ਤੇ ਉਹਨਾਂ ਨੇ ਪੁੱਛਿਆ ਖੋਜ ਜਿੰਦਾਂ ਆਪਾਂ ਜਿਹੜੀ ਕਾਰਵਾਈ ਕਰਦੀ ਆ ਕਰਦੇ ਉਹਨਾਂ ਸਾਡੇ ਤੋਂ ਲਾਗੂ ਹੋ ਕੇ ਮੇਰੇ ਅਸ ਹੈਗਰੇ ਉਹ ਜਿਹੜੀ ਲੜਕੀ ਬੀਬੀ ਨੂੰ ਸਮਝਾਇਆ ਕੀ ਕਰਨਾ ਰਚੋ ਉਹਨੇ ਸਾਡੇ ਲਈ ਦੱਸਿਆ ਕਿ ਮੇਰੀ ਲੜਕੀ ਜਿਹੜੀ ਆਖਦੀ ਥੋੜਾ ਬਹੁਤ ਬਿਮਾਰ ਤੇ ਲਿਟੇ ਰਹਿੰਦੀ ਸੀ ਯਾਨੀ ਇਫਰ ਬਾਹ ਕਮਕਟ ਕਰਦੀ ਹੈ ਮੈਨੂੰ ਮਾਸੜਾ ਬੋਤ ਰਹੀ ਆ ਸਾਡੇ ਕੋਲ ਕਾਫੀ ਦਵਾਈਆਂ ਪਈਆਂ ਹੈਗੀਆਂ ਤੇ ਇਹ ਦਵਾਈ ਏਰੀਆ ਕੋਵਰ ਟੋਰੀ ਲੈ ਗਈ ਇੱਕ ਮੇਰੇ ਲਈ ਖਾਗੀ ਤੇ ਕਾਪਲੇ ਖਾਗੀ ਜਿਹਦੇ ਨਾਲ ਇਹਦੀ ਸਿਹਤ ਜਿਹੜੀ ਨਿਕਲੀ ਹੋਈ ਤੇ ਇਹਨੂੰ ਕਿਸੇ ਨੇ ਲਿਆ ਕੇ ਤੇ ਆਪ ਕਰਵਾਇਆ ਇਹ ਗੱਲ ਜਿਹੜੀ ਹੋਟੀਆਂ ਕੋਲ ਵਿੱਚ ਹੋਈ ਸੀ ਜਿੱਥੇ ਆਪਾਂ ਜਾ ਕੇ ਉਹਦਾ ਡਿਗੀ ਦਾ ਬਿਆਨ ਲਿਖਿਆ ਜਿਹੜੀ ਮਰਨ ਵਾਲੀ ਆ ਕੁਸਮਾਈਲ ਅਸਮਾਈਲ ਅਸਮਾਈਲ ਪਿੰਕौरा ਇਹ ਵੀ ਉਹਨਾਂ ਦਾ ਘਰ ਆ ਤੇ ਗੁਰਦੀ ਮੰਮੀ ਖ ਜੀ ਕौरा ਆਪਣੀ ਜਿਹੜਾ ਸੈਂਡ ਵਾਸ਼ਿੰਗ ਜਾਪਾ ਸਰ ਜੁਹਣ ਨੇ ਦੱਸਿਆ ਕਿ ਜਿਹੜਾ ਮਤਲਬ ਉਹਦਾ ਕਿਸੇ ਮੁੰਡੇ ਨਾਲ ਪਹਿਲਾਂ ਪ੍ਰਸੰਗ ਸੀ ਜੰਡਿਆਲੇ ਤੋਂ ਮੁੰਡਾ ਵਾ ਕੋ ਕੁਲਦੀਪ ਸਿੰਘ ਉਹਦੇ ਫਾਦਰ ਦਾ ਨਾਮ ਤੇ ਇਹ ਮੁੰਡਾ ਤੇ ਉਹ ਜਿਹੜੀ ਮਾਂ ਐਡਮਿਟ ਕਰਾ ਕੇ ਬਾਅਦ ਚਲੇ ਗਏ ਆ ਉਹ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਨੇ ਸਾਡੀ ਕੁੜੀ ਨੂੰ ਕੁਝ ਦੇ ਕੇ ਮਾਰਿਆ ਇਹ ਸਾਡੇ ਕੋਈ ਤਾਂ ਕਿੰਨਾ ਸਾਡੇ ਮੇਰੇ ਧਿਆਨ ਵਿੱਚ ਨਹੀਂ ਆਉਂਦਾ ਮੈਨੂੰ ਇਹਦਾ ਪਤਾ ਹੈ ਕਿ ਕੱਲ ਸਵੇਰ ਚੌਕੀ ਗਿਆ ਸੀ ਪਰਿਵਾਰ ਜਿਹੜਾ ਇੱਕ ਬੱਚੇ ਦਾ ਨਾਮ ਲੈ ਰਿਹਾ ਸੀ ਇੱਕ ਨਾ ਰਿ ਫਰੈਂਡਸ਼ਿਪ ਸੀ ਇਹਦਾ ਦੁੱਖ ਕੁੜੀ ਦਾ ਵਾਈ ਖਾਲੀ ਹੈ ਅਸੀਂ ਕੁੜੀ ਦਾ ਪਹਟਮਾਟਮ ਕਰਵਾਤਾ ਸੀਗਾ ਵਾਸਤੇ ਵਾਲੇ ਕਰਤੋਂ ਸਕਾਰ ਕਰਤਾ ਹੁਣ ਇਹ ਤੋਂ ਆਈ ਇਹ ਕਰਦੇ ਹਾਂ ਕੀ ਕਰਾਂਗੇ ਇਹ ਖਾਨ ਸਿੰਘ ਸਾਈਂ ਲੋਪਾਰਟੀ ਤੋਂ ਜੋ ਵੀ ਰਿਪੋਰਟ ਆਉਗੀ ਜਾਂ ਦਵਾਈ ਖਾਦੀ ਜਾਂ ਗਾਹਟੇ ਆ ਉਦੇ ਮੁਤਾਬਕ ਇਹਨਾਂ ਦਾ ਸਮਾਵੇਲਾ ਲਾ ਕੇ ਕਾਰਵਾਈ ਕਰਾਂਗੇ ਸਰ ਅਗਰੇ ਮੁਖਜੇ ਬੰਦੇ ਦੂਸਰੀ ਪਾਇਗੇ ਮੁੰਡੇ ਦੇ ਪੈਰ ਦਾ ਮੁੰਡਾ ਤੇ ਇਹਨਾਂ ਤੇ ਬੰਦ ਕਰਾਂਗੇ ਕਿੱਥੇ ਹੈ ਹਾਂਜੀ ਕਰੀ ਕਰਾਂਗੇ ਜੀ ਤੇ ਚਪਟਾ ਲਗਾ ਕਿੱਥੋਂ ਦੇ ਕੀ ਨਾਂ ਸੀ ਮੁੰਡੇ ਦਾ ਨਹੀਂ ਜੀ ਅਜੇ ਬਾਰੇ ਕੋਈ ਨਹੀਂ ਦੱਸਿਆ ਨਾ ਬਾਅਦ ਦੁਬਾਰਾ ਆਉਣਾ ਬੁਲਾ ਕੇ ਲੜਕੀ ਦੀ ਮਾਤਾ ਨੂੰ ਜਾ ਕੇ ਪਰਵਾਹ ਪੁੱਛਣਾਗੇ ਆਪਾਂ ਕਿ ਕਿੱਥੇ ਰਿਹਾ ਕਿੱਥੇ ਦੇ ਗਏ ਚਲ ਉਹਦੇ ਵਿੱਚ ਆਇਆ ਕਿ ਨਵੇਂ ਪਿੰਡ ਚੌਕੀ ਨੇ ਮੁੰਡੇ ਨੂੰ ਰਾਸੀ ਲਈ ਬਾਅਦ ਵਿੱਚ ਛੱਡ ਦਿੱਤਾ ਗਿਆ ਨਹੀਂ ਜੀ ਉਹਨਾਂ ਨਵੇਂ ਚੌਕੀ ਨਵੇਂ ਪਿੰਡਾਂ ਲੈਣਾ ਨੂੰ ਹਰਾਤ ਵਿੱਚ ਨਹੀਂ ਲਿਆ ਮੈਨੂੰ ਇਹ ਪਤਾ ਲੱਗਾ ਇਹ ਪਿੰਡ ਪੰਜਾਬਪੁਰ ਨਵੇਂ ਚੌਕੀ ਵਿੱਚ ਆ ਤਾਂ ਉਹਨਾਂ ਇਹ ਵਾਰ ਤਾਂ ਪੀਸ ਕੀਤੀ ਸੀਗੀ ਪਰ ਉਹ ਢਾ ਲੈ ਜਾਏ ਇਹ ਪਤਾ ਲੱਗਾ ਇਹ ਰੰਪੂਆ ਕੁੜੀਆਂ ਦਵਾਈ ਖਾਦੀਆਂ ਠਾਣਾ ਸੁਨਿਆ ਦੇ ਵਿੱਚ ਪਿੰਡ ਪਿੰਦਾ ਹੋਠ ਲੱਗ ਲਉਣੀ ਬਿਲਕੁਲ ਨਾਲ ਹੀ ਆਪ ਕੋਲ ਆਂਦਾਸਾ ਫੜਦੇ ਉੱਥੇ ਦਵਾਈ ਖਾਦੀ ਜੇਕਰ ਕਿ ਉਹ ਵੀ ਛਾਪਰੇ ਤੌਰ ਤੇ ਆਹੀ ਜੋ ਸਰਟੀਫਿਕੇਟ ਸਾਡੇ ਤੋਂ ਆਉਂਦੇ ਗਏ ਜੀ ਅ ਪਰ ਅਸਲ ਵਿੱਚ ਕੀ ਹੋਇਆ ਉਹ ਧੰਨਵਾਦ ਜੀ